ਕਰਦਾ। ਮਨ ਚੁੱਪ ਕਰੇ ਤੇ ਪ੍ਰਮਾਤਮਾ ਦੀ ਆਵਾਜ਼ ਸੁਣਾਈ ਦੇਵੇ। ਮਨ ਨੇ ਤੇ ਆਪਣਾ ਰੌਲਾ ਪਾਇਆ ਹੋਇਆ ਬੜਾ ਜ਼ੋਰ ਦਾ। ਆਪ ਇਤਨੇ ਸਾਰੇ ਸੱਜਣ ਬੈਠੇ ਹੋ ਨਾ, ਇੱਕ ਗੱਲ ਤੇ ਮੈਂ ਆਪਣੇ ਅਨੁਭਵ ਦੇ ਆਧਾਰ ਤੇ ਦਾਅਵੇ ਨਾਲ ਕਹਿ ਸਕਦਾ, ਗੁਸਤਾਖੀ ਮਾਫ, ਹਰ ਇੱਕ ਦਾ ਮਨ ਬੋਲ ਰਿਹਾ ਹੈ। ਤੇ ਜੇ ਹੁਣ ਹਰ ਇੱਕ ਦਾ ਮਨ ਬੋਲ ਰਿਹਾ ਹੈ ਤੇ ਗੁਰੂ ਦੀ ਬਾਣੀ ਦਾ ਕੀਰਤਨ ਹੋ ਰਿਹਾ ਹੋਵੇ, ਗੁਰੂ ਦੀ ਬਾਣੀ ਦੀ ਕਥਾ ਹੋ ਰਹੀ ਹੋਵੇ, ਤੇ ਇੰਜ ਕਹਿ ਲਓ ਗੁਰੂ ਬੋਲ ਰਿਹਾ ਹੈ ਤੇ ਫਿਰ ਮਨ ਵੀ ਬੋਲ ਰਿਹਾ ਹੈ, ਤਾਂ ਸਰੋਤਾ ਕੌਣ ਬਣੇਗਾ, ਕੌਣ ਸੁਣੇਗਾ, ਕਿਸ ਨੇ ਸਰੋਤਾ ਬਣਨਾ ਹੈ? ਅਗਰ ਵਾਕਈ ਕੋਈ ਸਰੋਤਾ ਬਣ ਜਾਏ ਤਾਂ ਮੈਂ ਹਮੇਸ਼ਾ ਕਹਿੰਦਾ ਹੁੰਦਾ, ਨਾਨਕ ਭਗਤਾਂ ਸਦਾ ਵਿਗਾਸ, ਸੁਣੀਏ ਦੁੱਖ ਪਾਪ ਕਾ ਨਾਸ। ਮਨ ਨਹੀਂ ਸੁਣਦਾ, ਮਨ ਬੋਲਦਾ ਹੈ। ਮਨ ਨੂੰ ਬੋਲਣ ਦੀ ਆਦਤ ਹੈ, ਬੋਲੀ ਜਾਂਦਾ ਹੈ, ਬੋਲੀ ਜਾਂਦਾ ਹੈ, ਬੋਲੀ ਜਾਂਦਾ ਹੈ। ਮਹਾਤਮਾ ਬੁੱਧ ਤੇ ਕਹਿੰਦੇ ਸਨ, ਕਿਸੇ ਗਿਆਨ ਦੀ ਲੋੜ ਨਹੀਂ, ਕਿਸੇ ਕਰਮ ਦੀ ਲੋੜ ਨਹੀਂ, ਕਿਸੇ ਯਤਨ ਦੀ ਲੋੜ ਨਹੀਂ, ਬਸ ਤੁਸੀਂ ਚੁੱਪ ਕਰ ਜਾਓ, ਪਰਮਾਤਮਾ ਬੋਲਣ ਲੱਗ ਪਏਗਾ। ਉਹ ਬੋਲਦਾ ਹੀ ਪਿਆ ਹੈ, ਸੁਣਾਈ ਕਿਉਂ ਨਹੀਂ ਦੇ ਰਿਹਾ? ਤੁਹਾਡੇ ਆਪਣੇ ਬੋਲ ਇਤਨੇ ਉੱਚੇ ਨੇ, ਇਤਨੇ ਜ਼ੋਰ ਦੇ ਬੋਲ ਰਹੇ ਹੋ, ਉਹ ਅਨਾਹਦ ਨਾਦ ਨਹੀਂ ਸੁਣਾਈ ਦੇ ਰਿਹਾ। ਠਾਕਰ ਹਮਰਾ ਸਦ ਬੋਲੰਤਾ, ਤੇ ਸਦਾ ਬੋਲਦਾ ਪਿਆ। ਤਾਂ ਮੈਂ ਫਿਰ ਦੁਹਰਾਵਾਂ, ਮਨੁੱਖ ਨੱਬੇ ਫੀਸਦੀ ਆਪਣੇ ਬੋਲਾਂ ਰਾਹੀਂ ਪ੍ਰਗਟ ਹੁੰਦਾ ਹੈ। ਇਹਦਾ ਮੂੰਹ ਮੱਥਾ ਵੇਖ ਕੇ ਕੁਛ ਨਹੀਂ ਪਤਾ ਚੱਲਦਾ ਇਹ ਕੀ ਹੈ, ਇਹਦੇ ਹੱਥ ਪੈਰ ਵੇਖ ਕੇ ਕੁਛ ਨਹੀਂ ਪਤਾ ਚੱਲਦਾ ਇਹ ਕੀ ਹੈ, ਇਹਦੇ ਨੈਣ ਨਕਸ਼ ਵੇਖ ਕੇ ਕੁਛ ਵੀ ਨਹੀਂ ਪਤਾ ਚੱਲਦਾ ਇਹ ਕੀ ਹੈ। ਬੋਲਾਂ ਤੋਂ ਪਤਾ ਚੱਲਦਾ ਹੈ। ਬੋਲ ਦੇ ਵਿੱਚ ਇਸ ਦਾ ਆਚਾਰ, ਬੋਲਾਂ ਦੇ ਵਿੱਚ ਇਸ ਦਾ ਵਿਵਹਾਰ, ਬੋਲਾਂ ਦੇ ਵਿੱਚ ਇਸ ਦਾ ਸੁਭਾਅ ਸਭ ਪ੍ਰਗਟ ਹੁੰਦਾ ਹੈ। ਬੋਲ ਹੀ ਦੱਸ ਦਿੰਦੇ ਨੇ ਤਮੋ ਗੁਣੀ ਹੈ, ਬੋਲ ਹੀ ਦੱਸ ਦਿੰਦੇ ਨੇ ਰਜੋ ਗੁਣੀ ਹੈ, ਬੋਲ ਹੀ ਦੱਸ ਦਿੰਦੇ ਨੇ ਸਤੋ ਗੁਣੀ ਹੈ। ਬੋਲਤ ਹੀ ਪਹਿਚਾਨੀਏ ਸਾਧ ਅਸਾਧ ਕੋ ਥਾਟ, ਅੰਤਰ ਕੀ ਕਰਨੀ ਸਭੇ ਨਿਕਸੇ ਮੁਖ ਕੀ ਬਾਟ। ਪਰ ਜਿੱਥੇ ਆਮ ਮਨੁੱਖ ਨੱਬੇ ਫੀਸਦੀ ਆਪਣੇ ਬੋਲਾਂ ਰਾਹੀਂ ਪ੍ਰਗਟ ਹੁੰਦਾ ਹੈ, ਪਰਮਾਤਮਾ ਸੌ ਫੀਸਦੀ ਸੈਂਟ ਪਰਸੈਂਟ ਬੋਲਾਂ ਰਾਹੀਂ ਪ੍ਰਗਟ ਹੁੰਦਾ ਹੈ, ਆਪਣੇ ਵਾਕ ਰਾਹੀਂ ਪ੍ਰਗਟ ਹੁੰਦਾ ਹੈ, ਪੂਰਨ ਤੌਰ ਤੇ ਆਪਣੇ ਵਾਕ ਰਾਹੀਂ ਪ੍ਰਗਟ ਹੁੰਦਾ ਹੈ। ਔਰ ਜਿਸ ਨੂੰ ਪਰਮਾਤਮਾ ਨੂੰ ਸੁਣਨ ਦੀ ਜਾਚ ਆ ਗਈ, ਵੇਖਣ ਦੀ ਜਾਚ ਉਸੇ ਨੂੰ ਆਉਂਦੀ ਹੈ, ਕਿਉਂਕਿ ਜਿਸ ਦਿਨ ਪਰਮਾਤਮਾ ਨੂੰ ਸੁਣਦਾ ਹੈ ਉਸੇ ਦਿਨ ਹੀ ਉਸ ਦੀ ਅੱਖਾਂ ਖੁੱਲ੍ਹਦੀਆਂ ਨੇ, ਉਸ ਤੋਂ ਪਹਿਲੇ ਖੁੱਲ੍ਹਦੀਆਂ ਹੀ ਨਹੀਂ।
ਔਰ ਉਸੇ ਹੀ ਅੱਖ ਨੂੰ ਕਿਹਾ ਗਿਆ ਤ੍ਰਿਲੋਚਨ। ਲੋਚਨ ਕਹਿੰਦੇ ਨੇ ਅੱਖ ਨੂੰ, ਤ੍ਰਿਲੋਚਨ, ਤੀਸਰਾ ਲੋਚਨ, ਤੀਸਰੀ ਅੱਖ। ਇਹ ਤ੍ਰਿਲੋਚਨ ਨਾਮ ਪਰਮਾਤਮਾ ਦਾ ਵੈਸੇ। ਤੀਜੀ ਅੱਖ, ਉਹ ਜਿਹੜੀ ਤੀਜੀ ਅੱਖ ਹੈ ਇੱਕ ਦਿਖਾਈ ਦਿੰਦਾ ਹੈ, ਇਹ ਜਿਹੜੀਆਂ ਦੋ ਅੱਖਾਂ ਨੇ ਦੋ ਦਿਖਾਈ ਦਿੰਦੇ ਨੇ। ਮੈਂ ਫਿਰ ਅਰਜ਼ ਕਰਾਂ, ਦੋ ਦਿਖਾਈ ਦਿੰਦੇ ਨੇ। ਰੋਸ਼ਨੀ ਦਿਖਾਈ ਦਿੰਦੀ ਹੈ, ਅੰਧੇਰਾ ਦਿਖਾਈ ਦਿੰਦਾ ਹੈ, ਛੋਟਾ ਦਿਖਾਈ ਦਿੰਦਾ ਹੈ, ਵੱਡਾ ਦਿਖਾਈ ਦਿੰਦਾ ਹੈ। ਸਿਰਫ ਇਸਤਰੀ ਨਹੀਂ ਦਿਖਾਈ ਦਿੰਦੀ, ਪੁਰਸ਼ ਵੀ ਦਿਖਾਈ ਦਿੰਦਾ ਹੈ। ਜੇ ਸਿਆਣਾ ਦਿਖਾਈ ਦਿੰਦਾ ਤਾਂ ਫਿਰ ਕੋਈ ਮੂਰਖ ਵੀ ਦਿਖਾਈ ਦਿੰਦਾ ਹੈ। ਦੋ ਦਿਖਾਈ ਦਿੰਦੇ। ਕਦੀ ਬਗੌਰ ਮੁਤਾਲਾ ਕਰਨਾ, ਇੱਕ ਨਹੀਂ ਦਿਖਾਈ ਦਿੰਦਾ, ਇੱਕ ਦੇ ਦੇਖਦਿਆਂ ਦੂਸਰਾ ਕਲਪਨਾ ਦੇ ਰੂਪ ਵਿੱਚ ਖੜਾ ਹੋ ਜਾਂਦਾ ਹੈ। ਈਮਾਨ ਹੈ ਤਾਂ ਲਾਜ਼ਮੀ ਕੋਈ ਬਹੁਤ ਇਮਾਨਦਾਰ ਹੈ। ਸੰਸਾਰ ਤੇ ਦੋ ਰੰਗੀ ਹੈ, ਇਹ ਅੱਖਾਂ ਦੋ, ਦੋਵੇਂ ਅੱਖਾਂ ਦੋ ਦੇਖਦੀਆਂ। ਹਿੰਦੂ ਦਿਸਦਾ ਹੈ, ਮੁਸਲਿਮ ਦਿਖਦਾ ਹੈ। ਸਿਰਫ ਹਿੰਦੂ ਨਹੀਂ ਦਿਖਦਾ, ਮੁਸਲਮਾਨ ਦਿਖਾਈ ਦਿੰਦਾ ਹੈ। ਸਿਰਫ ਮੁਸਲਮਾਨ ਨਹੀਂ ਦਿਖਾਈ ਦਿੰਦਾ, ਯਹੂਦੀ ਦਿਖਾਈ ਦਿੰਦਾ ਹੈ। ਸਿਰਫ ਯਹੂਦੀ ਨਹੀਂ ਦਿਖਾਈ ਦਿੰਦਾ, ਈਸਾਈ ਦਿਖਾਈ ਦਿੰਦਾ ਹੈ। ਦੂਸਰਾ ਫੌਰਨ ਸਾਹਮਣੇ ਖੜਾ ਹੋ ਜਾਂਦਾ ਹੈ। ਇਹ ਆਪਣਾ ਹੈ ਤਾਂ ਕੋਈ ਪਰਾਇਆ ਵੀ ਖੜਾ ਹੋ ਜਾਂਦਾ ਹੈ। ਇਹ ਪਰਾਇਆ ਹੈ ਤਾਂ ਫਿਰ ਕੋਈ ਆਪਣਾ ਵੀ ਖੜਾ ਹੋ ਜਾਂਦਾ ਹੈ। ਇਹ ਮੈਂ ਦੁਹਰਾ ਰਿਹਾ ਗੱਲ ਕਿ ਦੋ ਅੱਖਾਂ ਦੋ ਦੇਖਦੀਆਂ, ਇੱਕ ਨਹੀਂ ਦੇਖਦੀਆਂ। ਹਰ ਵਕਤ ਇਹ ਦੋ ਦੇਖਦੀਆਂ, ਇਹ ਆਪਣਾ ਹੈ, ਇਹ ਆਪਣਾ ਨਹੀਂ, ਤਾਂ ਦੋਵਾਂ ਦੀ ਵੰਡ ਹੋ ਗਈ। ਇਹ ਮੂਰਖ ਹੈ, ਇਹ ਸਿਆਣਾ ਹੈ, ਇਹ ਸੁੰਦਰ ਹੈ, ਇਹ ਕਰੂਪ ਹੈ, ਇਹ ਇਸਤਰੀ ਹੈ, ਇਹ ਪੁਰਸ਼ ਹੈ। ਦੋ, ਹਰ ਵਕਤ ਦੋ ਦਿਖਾਈ ਦਿੰਦੇ। ਸ਼ਮਸ ਤਬਰੇਜ਼ ਇੱਕ ਸੂਫੀ ਸੰਤ ਹੋਇਆ, ਕਹਿੰਦੇ ਦੋਈ ਰਾ ਚੂੰ ਬਦਰ ਕਰਦਮ ਦੋ ਆਲਮ ਰਾ ਯਕੇ ਦੀਦਮ। ਜਿਸ ਦਿਨ ਦੀਆਂ ਇਹ ਦੋ ਨਜ਼ਰਾਂ ਮੇਰੀਆਂ ਮਿਟ ਗਈਆਂ ਨੇ, ਦੋ ਅੱਖਾਂ ਮੇਰੀਆਂ ਬੰਦ ਹੋ ਗਈਆਂ ਨੇ, ਇੱਕ ਦਿਖਾਈ ਦੇ ਰਿਹਾ, ਦੂਜਾ ਹੈ ਹੀ ਨਹੀਂ। ਦੋਈ ਰਾ ਚੂੰ ਬਦਰ ਕਰਦਮ ਦੋ ਆਲਮ ਰਾ ਯਕੇ ਦੀਦਮ। ਇੱਕ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਕੰਠ ਤੋਂ ਜਿਹੜਾ ਪਹਿਲਾ ਬ੍ਰਹਮ ਵਾਕ ਪ੍ਰਗਟ ਹੋਇਆ ਹੈ, ਇੱਕ।
ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਜਿਹੜਾ ਪਹਿਲਾ ਬਚਨ ਹੈ ਇੱਕ, ਉਹ ਇੱਕ ਕੀ ਹੈ? ਉਹ ਇੱਕ ਓੰਕਾਰ ਹੈ। ਹੁਣ ਆਪ ਦੀ ਗਿਆਤ ਲਈ ਅਰਜ਼ ਕਰਾਂ, ਭਾਰਤ ਦੇ ਪ੍ਰਾਚੀਨ ਰਿਸ਼ੀਆਂ ਨੇ ਜਿਨ੍ਹਾਂ ਦਾ ਮਨ ਚੁੱਪ ਕਰ ਗਿਆ, ਮੌਨੀ ਹੋ ਗਏ, ਜਿਨ੍ਹਾਂ ਦਾ ਮਨ ਚੁੱਪ ਕਰ ਜਾਏ ਮੌਨੀ ਉਹਨਾਂ ਨੂੰ ਆਖਿਆ ਗਿਆ। ਜੋ ਜ਼ਬਾਨ ਕਰਕੇ ਨਹੀਂ ਬੋਲਦੇ, ਅੱਜ ਕੱਲ੍ਹ ਉਹਨਾਂ ਨੂੰ ਮੌਨੀ ਜੀ ਮਹਾਰਾਜ ਕਰਕੇ ਕਹਿੰਦੇ ਨੇ ਬਈ ਨਹੀਂ ਬੋਲਦੇ, ਮੌਨੀ ਨੇ, ਚੁੱਪ ਕਰ ਗਏ। ਔਰ ਅਕਸਰ ਐਸਾ ਦੇਖਿਆ ਗਿਆ ਹੈ, ਇਧਰ ਜ਼ਬਾਨ ਨੇ ਮੌਨ ਧਾਰਨ ਕੀਤਾ ਹੈ, ਇਧਰ ਮਨ ਪਹਿਲੇ ਨਾਲੋਂ ਵੀ ਜ਼ਿਆਦਾ ਬੋਲਣ ਲੱਗ ਪੈਂਦਾ ਹੈ, ਕਿਉਂਕਿ ਜ਼ਬਾਨ ਦੇ ਬੋਲਣ ਨਾਲ ਜਿਹੜੀ ਸ਼ਕਤੀ ਕੁਝ ਬਾਹਰ ਜਾਂਦੀ ਸੀ ਉਹ ਵੀ ਸਾਰੀ ਮਨ ਨੂੰ ਮਿਲ ਗਈ, ਤਾਂ ਮਨ ਬਹੁਤ ਬੋਲਦਾ ਹੈ। ਮੌਨੀਆਂ ਦੇ ਮਨ ਜਿਤਨੇ ਕਲਪੇ ਹੋਏ ਹੁੰਦੇ ਨੇ ਉਤਨੇ ਉਹਨਾਂ ਦੇ ਨਹੀਂ ਆਉਂਦੇ, ਗੁਸਤਾਖੀ ਮਾਫ, ਜਿਹੜੇ ਕੁਝ ਬੋਲ ਲੈਂਦੇ ਨੇ, ਅਗਰ ਸਾਰਥਿਕ ਬੋਲ ਲੈਂਦੇ ਨੇ। ਮਨ ਇਸ ਤਰੀਕੇ ਨਾਲ ਅਗਰ ਚੁੱਪ ਕਰ ਸਕਦਾ ਕਿ ਸਿਰਫ ਜ਼ਬਾਨ ਨੂੰ ਚੁੱਪ ਕਰੋ ਤੇ ਮਨ ਚੁੱਪ ਕਰ ਜਾਏਗਾ, ਤੇ ਜੈਸੇ ਮਨ ਚੁੱਪ ਕਰੇਗਾ ਉਹ ਪਰਮਾਤਮਾ ਦਾ ਨਾਦ ਜੋ ਬ੍ਰਹਿਮੰਡ ਦੇ ਵਿੱਚ ਗੂੰਜ ਰਿਹਾ ਹੈ, ਇਹ ਵਿਗਿਆਨ ਦੀ ਪਕੜ ਦੇ ਚ ਨਹੀਂ ਆਇਆ। ਵਿਗਿਆਨ ਪਦਾਰਥ ਨੂੰ ਤੋੜਦਾ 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 ਜਿਸ ਬਾਰੀਕ ਦਸ਼ਾ ਦੇ ਵਿੱਚ ਪਹੁੰਚਿਆ, ਉਹ ਪਰਮਾਣੂ ਤੱਕ ਪਹੁੰਚਿਆ, ਇਸ ਤੋਂ ਅੱਗੇ ਨਹੀਂ ਜਾ ਸਕਿਆ। ਜੋ ਪਦਾਰਥ ਦਾ ਸਭ ਤੋਂ ਸੂਖਸ਼ਮ ਰੂਪ ਵਿਗਿਆਨ ਦੀ ਪਕੜ ਦੇ ਚ ਆਇਆ, ਸਾਇੰਟਿਸਟ ਦੀ ਪਕੜ ਦੇ ਚ ਆਇਆ, ਉਹ ਤੇ ਪਰਮਾਣੂ, ਅਣੂ। ਆਪਣੇ ਮਨ ਦੀ ਖੋਜ ਕਰਦਿਆਂ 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 ਇੱਕ ਸਾਧਕ ਪਹੁੰਚਿਆ ਪ੍ਰਮਾਤਮਾ ਤੱਕ, ਔਰ ਉਸ ਤੋਂ ਅੱਗੇ ਕੁਝ ਵੀ ਨਹੀਂ। ਇੱਕ ਨੂੰ ਅਖੀਰ ਦੇ ਵਿੱਚ ਹੱਥ 'ਚ ਆਏ ਨੇ ਕਿ ਪਰਮਾਣੂ, ਇੱਕ ਨੂੰ ਅਖੀਰ ਦਿਸਿਆ ਪਰਮਾਤਮਾ। ਇੱਕ ਨੂੰ ਅਸੀਂ ਸਾਇੰਟਿਸਟ ਕਹਿੰਦੇ ਹਾਂ, ਇੱਕ ਨੂੰ ਅਸੀਂ ਸੰਤ ਕਹਿੰਦੇ ਹਾਂ। ਖੋਜ ਦੋਹਾਂ ਦੀ ਮਹਾਨ ਹੈ, ਕਿਉਂਕਿ ਹਰ ਮਨੁੱਖ ਪਦਾਰਥ ਨੂੰ ਤੋੜ ਕੇ ਤੇ ਪ੍ਰਵਾਹ ਪਦਾਰਥ ਦੇ ਵਿੱਚ ਵੀ ਪ੍ਰਵੇਸ਼ ਨਹੀਂ ਕਰ ਸਕਦਾ। ਹਰ ਇੱਕ ਬੰਦਾ ਆਇਨਸਟੀਨ ਥੋੜੀ ਬਣ ਸਕਦਾ ਹੈ, ਗਣਿਤ ਵਿੱਦਿਆ ਦਾ ਇਤਨਾ ਵੱਡਾ ਮਾਹਿਰ। ਤੋ ਖੈਰ ਮੁਖਤਸਰ ਮੈਂ ਅਰਜ਼ ਕਰਾਂ, ਬਹੁਤ ਨਮ ਲਮਕਾਵਾਂ। ਪਦਾਰਥ ਦੇ ਤਹਿ ਦੇ ਵਿੱਚ ਪ੍ਰਵੇਸ਼ ਕਰਕੇ ਪਦਾਰਥ ਨੂੰ ਤੋੜਦਿਆਂ ਤੋੜਦਿਆਂ ਵਿਗਿਆਨ ਇੱਕ ਥਾਂ ਤੇ ਰੁਕਿਆ, ਅਣੂ ਤੱਕ ਪਹੁੰਚਿਆ, ਪਰਮਾਣੂ ਤੱਕ ਪਹੁੰਚਿਆ।
ਆਪਣੇ ਮਨ ਨੂੰ ਮਾਰਦਿਆਂ ਮਾਰਦਿਆਂ, ਤੋੜਦਿਆਂ ਤੋੜਦਿਆਂ, ਮਿਟਾਉਂਦਿਆਂ ਮਿਟਾਉਂਦਿਆਂ ਇੱਕ ਸਾਧਕ, ਇੱਕ ਧਿਆਨੀ, ਇੱਕ ਅਭਿਆਸੀ ਪਰਮਾਤਮਾ ਤੱਕ ਪਹੁੰਚਿਆ ਹੈ। ਉਸ ਦੀ ਵੀ ਬੜੀ ਲੰਬੀ ਯਾਤਰਾ ਹੈ, ਉਸ ਦੀ ਵੀ ਬੜੀ ਗਹਿਰੀ ਖੋਜ ਹੈ, ਉਸ ਦੀ ਵੀ ਬਹੁਤ ਵੱਡੀ ਤਪੱਸਿਆ ਹੈ। ਔਰ ਸ਼ਾਇਦ ਐਸੀ ਖੋਜ ਜੋ ਦੁਨੀਆ ਦੇ ਇਸ ਤਰ੍ਹਾਂ ਦੀ ਹੋਰ ਕੋਈ ਖੋਜ ਨਹੀਂ। ਔਰ ਇਸ ਖੋਜ ਦੇ ਜਿਤਨੀ ਪੀੜਾ ਦੇ ਚੋਂ ਇੱਕ ਅਭਿਆਸੀ ਲੰਘਦਾ ਹੈ, ਸ਼ਾਇਦ ਹੀ ਕੋਈ ਲੰਘਦਾ ਹੋਵੇ। ਲੰਘਦੇ ਨੇ ਬਾਕੀ ਵੀ ਪੀੜਾ ਦੇ ਚੋਂ, ਔਰ ਪੀੜਾ ਤੜਪਾਏਗੀ, ਪੀੜਾ ਰੁਲਾਏਗੀ ਲਾਜ਼ਮੀ। ਇਤਨੀ ਮੈਂ ਅਰਜ਼ ਕਰਾਂ, ਪੀੜਾ ਪੁਰਸ਼ ਨੂੰ ਵੀ ਰੁਲਾਉਂਦੀ ਏ, ਇਸਤਰੀ ਨੂੰ ਵੀ ਰੁਲਾਉਂਦੀ ਏ। ਜੋ ਅਨੁਭਵ ਦੇ ਵਿੱਚ ਗੱਲ ਆਈ ਏ, ਇਸਤਰੀ ਛੇਤੀ ਰੋ ਲੈਂਦੀ ਏ, ਪੁਰਸ਼ ਹੰਝੂਆਂ ਨੂੰ ਪੀ ਲੈਂਦਾ ਹੈ। ਇਸ ਵਾਸਤੇ ਆਂਕੜੇ ਨੇ ਮਨੋਵਿਗਿਆਨੀਆਂ ਦੇ ਕਿ ਜਿਤਨੇ ਪੁਰਸ਼ ਪਾਗਲ ਹੁੰਦੇ ਨੇ, ਇਤਨੀਆਂ ਇਸਤਰੀਆਂ ਪਾਗਲ ਨਹੀਂ ਹੁੰਦੀਆਂ। ਕਾਰਨ ਇੱਕ ਗੁਬਾਰ ਸੀ, ਰੋ ਪਈਆਂ, ਹੰਝੂਆਂ ਦੇ ਰਾਹੀਂ ਪੀੜਾ ਨਿਕਲ ਗਈ, ਮਨ ਹੌਲਾ ਹੋ ਗਿਆ, ਹਲਕਾ ਹੋ ਗਿਆ। ਪਾਗਲ ਹੋਣ ਦੀ ਘੱਟ ਸੰਭਾਵਨਾ ਰਹਿੰਦੀ ਹੈ। ਰੋਜ਼-ਰੋਜ਼ ਪੁਰਸ਼ ਹੰਝੂ ਪੀਂਦਾ ਜਾ ਰਿਹਾ ਹੈ, ਸ਼ਰਮ ਦਾ ਮਾਰਾ। ਕਿਉਂ? ਅਗਰ ਰੋਵੇ, ਕਹਿੰਦੇ ਨੇ ਕੀ ਜਨਾਨੀਆਂ ਦੀ ਤਰ੍ਹਾਂ ਰੋ ਰਿਹਾ। ਪਰ ਕੌਣ ਦੱਸੇ, ਅੱਖਾਂ ਦੇ ਵਿੱਚ ਦੋਹਾਂ ਦੇ ਪਰਮਾਤਮਾ ਨੇ ਹੰਝੂ ਪਾਏ ਨੇ, ਉਸੇ ਤਰ੍ਹਾਂ ਦੇ ਪਾਏ ਨੇ। ਇੱਕ ਭਾਵਨਾ ਦੇ ਵੇਗ ਦੇ ਵਿੱਚ ਆ ਕੇ ਪੀੜਾ ਦੇ ਵਿੱਚ, ਤੇ ਪੀੜਾ ਵਿਛੋੜੇ ਦੀ ਆਉਂਦੀ ਹੈ, ਕੁਛ ਵੀ ਹੋਵੇ, ਧਨ ਦਾ ਵਿਛੋੜਾ, ਪਰਿਵਾਰ ਦਾ ਵਿਛੋੜਾ, ਵਤਨ ਦਾ ਵਿਛੋੜਾ, ਸਿਹਤ ਦਾ ਵਿਛੋੜਾ, ਇੱਜ਼ਤ ਮਾਨ ਮਰਿਆਦਾ ਦਾ ਵਿਛੋੜਾ, ਕੁਛ ਵੀ ਵਿਛੜੇ ਪੀੜਾ ਹੈ, ਤੇ ਪੀੜਾ ਰੁਲਾਉਂਦੀ ਹੈ। ਇਸਤਰੀ ਰੋ ਲੈਂਦੀ ਹੈ, ਪੁਰਸ਼ ਹੰਝੂ ਪੀ ਲੈਂਦਾ ਹੈ। ਇਸ ਦੇ ਕੋਲ ਹੰਝੂ ਬਹੁਤ ਇਕੱਠੇ ਹੋ ਜਾਂਦੇ ਨੇ ਅੰਦਰ, ਇੱਕ ਦਿਨ ਪਾਗਲ ਹੋ ਜਾਂਦਾ ਹੈ। ਪਾਗਲਪਣ ਦਾ ਮਤਲਬ ਕੀ ਹੈ? ਇਹਨੇ ਸਾਰੇ ਹੀ ਹੰਝੂ ਅੰਦਰ ਜਜ਼ਬ ਕਰ ਲਏ।